सजे मुख पे उजाला मुख पे उजाला स्वच्छ धनुष गले में पुष्प माला हमदास इनके ये सत के स्वामी अनजान हम ये चंद्रयामी शीश झुकाओ राम धुन गाओ बोलो जय विष्णु के अवतार ही ਕੀ ਨਿਕਲੀ ਸਵਾਰੀ ਤਾਂ ਬਚੀ ਕਿੰਨਾ ਹੈ ਯਾਰੀ ਕੀ ਨਿਕਲੀ ਸਵਾਰੀ ਤਾਂ ਬਚੀ ਕਿੰਨਾ ਹੈ ਯਾਰੀ ਇਸੇ ਤਰ੍ਹਾਂ ਫਲੈਕਸ਼ਨ ਮੈਂ ਤੇ ਫਲੈਕਸ਼ਨ खुल मेरी झोंपड़ी के भागा खुल जाएंगे राम आएंगे बड़ी के भागा खुल जाएंगे राम आएंगे शबरी जोरे बाट राम की शबरी जोरे राम बा, शबरी बाट बा, राम की शबरी जोरे बड़ी नौ शबरी बे बा राम आएंगे तो अंगना सजाऊंगी राम आएंगे तो अंगना सजाऊंगी दीप जला के दीवाली मनाऊँगी मेरे जन्मों के सारे पाप मिट जाएंगे राम आएंगे मेरे जन्मों के सारे पाप मिट जाएंगे राम आएंगे मेरी झोपड़ी के भाग आज खुल जाएंगे राम आएंगे पालना झुलाऊंगी राम झूलें तो पालना झुलाऊँगी मीठे मीठे में तो भजन सुनाऊंगी मीठे मीठे में तो भजन सुनाऊंगी मेरी जिंदगी के सारे दुख मिट जाएंगे राम आएंगे जिनके सारे दुख ये मिट जाएंगे ना आएंगे <tossly> मेरी झोपड़ी के भागाज खुल जाएंगे राम आएंगे शबरी जो है बाट राम की शबरी जो है बाट शबरी जो है बाट राम की शबरी जो है शब्दी जो गाते राम के शब्दी जो गा मैं तो रुचि रुचि भोग लगाऊंगी मैं तो रुचि रुचि भोग लगाऊंगी मीठे मीठे बेर प्रभु को खिलाऊंगी से भी भाग मेरे खुल जाएंगे राम आएंगे कृपा से भी भाग मेरे खुल जाएंगे राम आएंगे मेरी झोंपड़ी के भागत खुल जाएंगे राम आएंगे शबरी ਚੋੜੇ ਬਾਟ RAM ਕੀ ਸ਼ਬਰੀ ਚੋੜੇ ਬਾ ਸ਼ਬਰੀ ਜੋ ਮੇਰੇ ਬਾਟ RAM ਕੀ ਸ਼ਬਰੀ ਚੋੜੇ

ਅੱਜ ਨੂਰਪੁਰ ਬੇਦੀ ਦੇ ਵਿੱਚ ਭਗਵਾਨ ਸ਼੍ਰੀ ਰਾਮ ਪ੍ਰਾਣ ਪ੍ਰਤੀਸ਼ਟਾ ਦਿਵਸ ਨੂੰ ਲੈ ਕੇ ਸਾਰੀਆਂ ਸੰਸਥਾਵਾਂ ਵੱਲੋਂ ਭਵਯਾ ਯਾਤਰਾ ਸਾਰੇ 메ਨ ਬਾਜ਼ਾਰ ਦੇ ਵਿੱਚੋਂ ਸਾਰੇ ਸ਼ਹਿਰ ਦੇ ਵਿੱਚੋਂ ਕੱਢੀ ਗਈ ਹੈ ਸਾਰੇ ਇਲਾਕਾ ਨਿਵਾਸੀਆਂ ਦੇ ਮਨਾਂ ਵਿੱਚ ਅੱਜ ਦੇ ਦਿਨ ਤੋਂ ਲੈ ਕੇ ਭਗਵਾਨ ਸ਼੍ਰੀ ਰਾਮ ਜੀ ਦੇ ਪ੍ਰਤੀ ਸ਼ਰਧਾ ਸਤਕਾਰ ਖੁਸ਼ੀ ਸਭ ਪ੍ਰਗਟ ਕਰ ਰਹੇ ਨੇ ਤੇ ਅੱਜ ਸਾਰੇ ਪ੍ਰਣ ਵੀ ਕਰ ਰਹੇ ਨੇ ਕਿ ਮਰਿਆਦਾ ਪਰਸ਼ੋਤਮ ਭਗਵਾਨ ਸ਼੍ਰੀ ਰਾਮ ਜੀ ਦੇ ਜੀਵਨ ਤੋਂ ਬੜਾ ਕੁਝ ਸਿੱਖ ਕੇ ਅੱਜ ਦੇ ਸਮਾਜ ਦੇ ਵਿੱਚ ਲਾਗੂ ਕਰਕੇ ਇਸ ਸਮਾਜ ਨੂੰ ਹੋਰ ਬਿਹਤਰ ਬਣਾਣਗੇ ਜੇ ਅਸੀਂ ਰਾਮ ਰਾਜ ਦੀ ਗੱਲ ਕਰਦੇ ਹਾਂ ਉਹ ਤਾਂ ਹੀ ਅਸੀਂ ਉਸ ਪਾਸੇ ਵੱਲ ਜਾ ਸਕਦੇ ਹਾਂ ਜੇਕਰ ਉਹਨਾਂ ਦੇ ਜੀਵਨ ਤੋਂ ਸਿੱਖੀਏ ਤੇ ਸਿੱਖ ਕੇ ਆਪਣੀਆਂ ਜ਼ਿੰਦਗੀਆਂ 'ਚ ਆਪਣੇ ਸਮਾਜ ਦੇ ਵਿੱਚ ਲਾਗੂ ਕਰੀਏ ਅਜਿਹਾ ਹੀ ਪ੍ਰਣ ਅੱਜ ਇਸ ਯਾਤਰਾ 'ਚ ਸ਼ਾਮਲ ਹੋਏ ਹਜ਼ਾਰਾਂ ਇਲਾਕਾ ਨਿਵਾਸੀਆਂ ਨੇ ਨੂਰ ਪਰਵੇਦੀ ਦੇ ਵਿੱਚ ਕੀਤਾ ਜੈ ਸ਼ੀ ਰਾਮ ਰੰਗੂਆਂ ਜੀ ਆਤਰਾਕਤੀ ਗਈ ਕਿ ਜਿਵੇਂ ਕਿ ਅੱਜ ਇਹ ਦਿਨ ਆਇਆ ਹੈ ਅੱਜ ਦਾ ਪਵਿੱਤਰ ਦਿਹਾੜਾ ਸਨਾਤਨ ਦੇ ਲਈ ਪੂਰੇ ਹਿੰਦੁਸਤਾਨ ਦੇ ਲਈ ਪੂਰੀ ਦੁਨੀਆ ਚ ਬਚਦੇ ਬਸਦੇ ਸਨਾਤਨ ਪ੍ਰੇਮੀਆਂ ਦੇ ਲਈ ਬਹੁਤ بڑا ਦਿਨ ਹੈ ਸਭ ਤੋਂ ਪਹਿਲਾਂ ਮੈਂ ਮੇਰਾ ਪੰਜਾਬ ਟੂਰ ਤੋਂ ਦਿਨੇਸ਼ ਜੀ ਤੁਹਾਨੂੰ ਵਧਾਈ ਦਿੰਦਾ ਅੱਜ ਦੇ ਦਿਨ ਪੂਰੇ ਭਾਰਤ ਚ ਚਾਹੇ ਕਿਸੇ ਵੀ ਤਰਨ ਕਿਸੇ ਵੀ ਮਜਬ ਦੇ ਲੋਕ ਹੋਣ ਕੋ ભગવાન શ્રી रामचंद्र ਜੀ ਦੇ ਰੰਗ ਚ ਰੰਗ ਕੇ ભગવાન શ્રી रामचंद्र ਜੀ ਦੀ ਰਚਨਾ ਚ ਰੰਗ ਕੇ ਔਰ ਅੱਜ ਜੋ ਭਗਵਾਨ ਰਾਮ ਦਾ ਆਸ ਅਲੇਬੇ ਅਬੇ ਕੇ ਪੁਨਰ ਮੰਦਰ ਦੇ ਵਿੱਚ ਹੋਇਆ ਹੈ ਪੁਨਰ ਨਿਰਮਾਣ ਮੰਦਰ ਦੇ ਵਿੱਚ ਪੂਰੀਆਂ ਸਾਰੇ ਲੋਕ ਪਿੰਡ ਪਿੰਡ ਗਲੀ ਗਲੀ 파ਰਟੀ ਵਾਜ ਤੇ ਉੱਥੇ ਜਿੱਥੇ ਖੁਸ਼ੀਆਂ ਮਨਾ ਰਹੇ ਆ ਉੱਥੇ ਸਾਡੇ ਨੂਰ ਪਰਵਦੀ ਦੀ ਸਨਾਤਨ ਧਰਮ ਸਭਾ ਸਾਡੇ ਨੂਰ ਪਰਵਦੀ ਦੀ ਕੀਰਤਨ ਮੰਡਲੀ ਮਹਿਮੰਦਾ ਵੀ ਪੈਦਲ ਤੋਂ ਆਵਾਰੀ ਹੈ ਜਿਨ੍ਹਾਂ ਨੇ ਤੇ ਬਹੁਤ ਹੀ ਜੋਸ਼ ਦੇ ਨਾਲ ਸਨਾਤਨ ਦਾ ਝੰਡਾ ਉੱਚਾ ਚੱਕ ਕੇ ਭਗਵਾਨ ਸ਼੍ਰੀ ਰਾਮਚੰਦਰ ਜੀ ਦਾ ਦਿਨ ਮਨਾਇਆ ਔਰ ਸਾਰਿਆਂ ਨੂੰ ਸਨਾਤਨ ਦੇ ਨਾਲ ਜੋੜ ਕੇ ਗਲੀ ਗਲੀ ਜਾ ਕੇ ਭਗਵਾਨ ਦੀ ਜੈ ਕੀਤੀ ਔਰ ਇੱਕ ਵਾਰ ਫਿਰ ਮੈਂ ਤੁਹਾਡਾ ਤੇ ਤੁਹਾਡੀ ਟੀਮ ਦਾ ਤਹਿ ਦਿਲੋਂ ਧੰਨਵਾਦੀ। ਕੋਸ਼ੀ ਰਾਮ ਚੰਦਰ ਜੀ ਦਾ ਜਿਸ ਮਨਾਇਆ ਗਿਆ ਉਹ ਮੁਕੀ ਤਕਦਨ ਤੇ ਗਈ ਹੈ। ਅਨੂਪੂਨੀ ਛਾਲ ਜੋ ਯਾਤਰਾ ਵਿੱਚ ਕੀ ਕਹਿ ਲਗਾ ਕਿੱਦਾਂ ਮਹਿਸੂਸ ਕਰ ਰਹੇ ਸੀ? ਸਭ ਤੋਂ ਪਹਿਲਾਂ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ ਸਾਰੀ ਸੰਗਤ ਨੂੰ ਜੈ ਸ਼੍ਰੀ ਰਾਮ। ਸੋ ਅੱਜ ਗ੍ਰੇ 500 ਸਾਲ ਤੋਂ ਜੋ ਇੱਕ ਮੰਨ ਸੀਗੀ ਕਿ ਪ੍ਰਭੂ ਰਾਮ ਜੰਦਰ ਜੀ ਅਵਧ ਦੇ ਨਿਵਾਸੀ ਅਵਧ ਦੇ ਬਾਰੇ ਕਿਹਾ ਜਾਂਦਾ ਹੈ ਕਿ ਜਿੱਥੇ ਕਦੀ ਕਿਸੇ ਦਾ ਵਦ ਨਹੀਂ ਕੀਤਾ ਗਿਆ ਉਹਦਾ ਨਾਮ ਅਵਧ ਹੈ ਅਯੋਧਿਆ ਅਯੋਧਿਆ ਦੇ ਵਿੱਚ ਜਿਹਨਾਂ ਦਾ ਜਨਮ ਹੋਇਆ ਸੀਗਾ ਪ੍ਰਭੂ ਰਾਮ ਜੀ ਦਾ ਔਰ ਇੱਕ ਲੰਬੇ ਸਮੇਂ ਤੋਂ ਪ੍ਰਭੂ ਜੀ ਦੇ ਮੰਦਿਰ ਦਾ ਜਿਹੜਾ ਕਾਰਜ ਅਧੂਰਾ ਸੀਗਾ ਬਹੁਤ ਵੱਡੇ ਅੰਦੋਲਨ ਵੀ ਹੋਏ ਖੈਰ ਅਸੀਂ ਜਿਤੇ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਪਰ ਜਿੱਥੇ ਅੱਜ ਦਾ ਦਿਨ ਸਾਡੇ ਸਨਾਤਨ ਧਰਮ ਦੇ ਲਈ ਬਹੁਤ ਵੱਡਾ ਇਤਿਹਾਸਿਕ ਦਿਨ ਹੈ ਜਿਸ ਤਰ੍ਹਾਂ ਕਹਿੰਦੇ ਵੱਡੇ ਮਾਨ ਵਾਲੀ ਗੱਲ ਆ ਔਰ ਮੈਂ ਆਪਣੀ ਲਾਈਫ ਦੇ ਵਿੱਚ ਜ਼ਿੰਦਗੀ ਦੇ ਵਿੱਚ ਕਦੀ ਐਡਾ ਵੱਡਾ ਵਿਸ਼ਾਲ ਕਾਏ ਹਜ਼ੂਮ ਸੰਗਤ ਦਾ ਨਹੀਂ ਦੇਖਿਆ ਹਰ ਪਿੰਡ ਵਿੱਚ ਹਰ ਨਗਰ ਘੇੜੇ ਵਿੱਚ ਅਸੀਂ ਜਾ ਕੇ ਵੀ ਆਏ ਪਰ ਨੂਰ ਪਰਵੇਦੀ ਦੇ ਵਿੱਚ ਤਾਂ ਜਿੱਦਾਂ ਮਾਨੋ ਕਿ ਪੂਰਾ ਇਲਾਕਾ ਇਸ ਸ਼ੋਭਾ ਯਾਤਰਾ ਦੇ ਵਿੱਚ ਉਮੜ ਆਇਆ ਸੀਗਾ ਉਸ ਦਿਨ ਦੀ ਜਿੱਥੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਉੱਥੇ ਹੀ ਇਹ ਇਸ ਗੱਲ ਦੀ ਖੁਸ਼ੀ ਪ੍ਰਗਟ ਕਰਦਾ ਕਿ ਪ੍ਰਭੂ ਰਾਮ ਜੀ ਦੇ ਆਗਮਨ ਦਿਵਸ ਨੂੰ ਲੈ ਕੇ ਜਿੱਦਾਂ ਅਸੀਂ ਸਾਰੇ ਸੋਚਦੇ ਸੀ ਉਸ ਤੋਂ ਵੀ ਵੱਧ ਕੇ ਲੋਕਾਂ ਨੇ ਸਹਿਯੋਗ ਦਿੱਤਾ ਪਰ ਇੱਕ ਥੋੜੀ ਜਿਹੀ ਗੱਲ ਦਾ ਮੈਂ ਕਟਾਕਸ਼ ਇੱਥੇ ਜ਼ਰੂਰ ਕਰੂੰਗਾ ਕਿ ਅੱਜ ਸੂਬਾ ਸਰਕਾਰ ਨੇ ਜਿੱਥੇ ਹੋਰ ਸਟੇਟਾਂ ਨੇ ਛੁੱਟੀ ਕੀਤੀ ਹੋਈ ਸੀ ਕੇਂਦਰ ਨੇ ਛੁੱਟੀਆਂ ਦਾ ਆਪਣੇ ਪੈਟਰਨ ਦੇ ਤੌਰ ਤੇ ਐਲਾਨ ਕੀਤਾ ਹੋਇਆ ਸੀ ਪੰਜਾਬ ਦੇ ਵਿੱਚ ਛੁੱਟੀ ਨਾ ਕਰਕੇ ਕਿਉਂਕਿ ਜਿਹੜਾ ਹਜੂਮ ਤਾਂ ਹਜ਼ਾਰਾਂ ਦਾ ਤਾਂ ਸੀਗਾ ਲੋਕ ਬੰਨੇ ਤੋੜ ਕੇ ਫਿਰ ਵੀ ਆ ਗਏ ਪਰ ਫੇਰ ਵੀ ਸਕੂਲਾਂ ਦੇ ਵਿੱਚ ਵਿਦਿਆਰਥੀ ਜਾਂ ਹੋਰ ਚੀਜ਼ਾਂ ਸੀਗੀਆਂ ਛੁੱਟੀ ਨਾ ਕਰਨੀ ਇਹਨਾਂ ਚੀਜ਼ਾਂ ਨੂੰ ਲੈ ਕੇ ਸਰਕਾਰਾਂ ਨੂੰ ਗੰਭੀਰ ਹੋਣਾ ਚਾਹੀਦਾ ਬੇਸ਼ੱਕ ਝਾਂਕੀਆਂ ਦੀ ਗੱਲ ਹੋਵੇ ਪੰਜਾਬ ਦੀਆਂ ਦੀ ਦਿੱਲੀ ਜਾਣ ਦੀ ਬੇਸ਼ੱਕ ਇੱਥੇ ਵੀ ਸਰਕਾਰਾਂ ਦੇ ਅੱਜ ਦਾ ਛੁੱਟੀ ਦਾ ਐਲਾਨ ਉਹ ਕਰਨਾ ਚਾਹੀਦਾ ਪਰ ਇਹ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਅੱਜ ਪ੍ਰਭੂ ਰਾਮ ਜੀ ਦੇ ਰੰਗ ਤੇ ਅਸੀਂ ਸਾਰੇ ਰੰਗੇ ਆ ਜੈ ਸ਼੍ਰੀ ਰਾਮ ਦੇ ਪ੍ਰਭੂ ਰਾਮ ਤੇ ਲਈ ਯਾਤਰਾ ਕੱਢੀ ਗਈ ਨੂੰ ਪਛਾਣ ਯਾਤਰਾ ਸੀ ਤੁਸੀਂ ਕੀ ਕਹਿਣਾ ਚਾਹੋ ਕਿਦਾਂ ਕਹਿ ਰਹੇ ਤੁਸੀਂ ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਸਨਾਤਨ ਧਰਮ ਦੇ ਪ੍ਰੇਮੀ ਆ ਤੇ ਜਿੰਨੇ ਵਖ ਵਖ ਧਰਮਾਂ ਦਾ ਸਤਿਕਾਰ ਕਰਨ ਵਾਲੇ ਸਾਰੇ ਭਾਰਤ ਵਰਸ਼ ਨੂੰ ਮੈਂ ਅੱਜ ਦੇ ਇਸ ਸ਼ੁਭ ਦਿਹਾੜੇ ਦੀ ਮੈਂ ਮੁਬਾਰਕਬਾਦ ਦਿੰਦਾ ਤੇ ਅੱਜ ਜਿੱਥੇ ਦੇਸ਼ ਦੇ ਦੇਸ਼ ਦੁਨੀਆ ਦੇ ਕੋਨੇ ਕੋਨੇ ਦੇ ਵਿੱਚ ਅੱਜ ਦਾ ਜਿਹੜਾ ਇਹ ਭਗਵਾਨ ਸ਼੍ਰੀ ਰਾਮ ਦੀ ਮੂਰਤੀ ਸਥਾਪਨਾ ਦਾ ਜਿਹੜਾ ਦਿਵਸ ਹੈ ਉਹ ਮਨਾਇਆ ਜਾ ਰਿਹਾ ਅੱਜ ਨੂਰਪੁਰ ਦੇ ਵਿੱਚ ਵੀ ਤੇ ਮੇਰੇ ਪਿੰਡ ਮਕਾਰੀ ਦੇ ਵਿੱਚ ਵੀ ਸੰਗਤਾਂ ਨੇ ਪੂਰੇ ਹਰਸ਼ੋ ਉਲਾਸ ਦੇ ਨਾਲ ਅੱਜ ਦਾ ਜਿਹੜਾ ਇਹ ਬੇਨਾ ਇੱਕ ਦਿਵਾਲੀ ਦੇ ਮੌਕੇ ਮਨਾਇਆ ਜਾ ਰਿਹਾ ਮੈਂ ਇਹ ਕਹਿ ਸਕਦਾ ਵੀ ਪਹਿਲਾਂ ਇੱਕ ਦਿਵਾਲੀ ਸਾਡੀ ਕਤਕ ਦੀ ਪੁੰਨਿਆਂ ਦੀ ਦਿਵਾਲੀ ਹੁੰਦੀ ਸੀ ਕਤਕ ਦੀ ਖੋਰੀ ਮੱਛੇ ਦੀ ਦਿਵਾਲੀ ਸੀ ਅੱਜ ਇਹ ਦਿਵਾਲੀ ਦੁਆਰਾ ਨਵੇਂ ਸਿਰੇ ਇੱਕ ਨਵੀਂ ਦਿਵਾਲੀ ਸ਼ੁਰੂ ਹੋਣ ਲੱਗੀ ਹੈ 21 ਜਨਵਰੀ ਜਿਹੜਾ ਇੱਕ ਇਤਿਹਾਸਕ ਦਿਨ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਿਨ ਨੂੰ ਸੈਲੀਬ੍ਰੇਟ ਕੀਤਾ ਜਾਊਗਾ ਕਿਉਂਕਿ ਅੱਜ ਦਾ ਦਿਨ ਭਗਵਾਨ ਰਾਮ ਦਾ ਜਿਹੜਾ ਜਿਹੜਾ ਪਹਿਲਾਂ ਵੀ ਸਾਥੀਆਂ ਨੇ ਦੱਸਿਆ ਹੈ ਵੀ ਭਗਵਾਨ ਰਾਮ ਦੇ ਇਸ ਮੰਦਿਰ ਨੂੰ ਬਣਾਉਣ ਵਾਸਤੇ ਬਹੁਤ ਸੰਗਰਚ ਬਹੁਤ ਸ਼ੀਭੀਆਂ ਹੋਈਆਂ ਪਰ ਸਾਰੇ ਧਰਮਾਂ ਦੇ ਪਿਆਰ ਨੂੰ ਸਤਕਾਰ ਦੇ ਨਾਲ ਸਾਰੇ ਧਰਮਾਂ ਦੇ ਸਹਿਯੋਗ ਦੇ ਨਾਲ ਅੱਜ ਦਾ ਇਹ ਜਿਹੜਾ ਹੈ ਇਹ ਮਾ ભગવાન શ્રી ਰਾਮ ਦਾ ਰਾਮ ਲਲਾ ਦੀ ਜਿਹੜੀ ਮੂਰਤੀ ਅੱਜ ਸਥਾਪਿਤ ਹੋ ਗਈ ਹੈ ਤੇ ਆਣ ਵਾਲੇ ਸਮੇਂ ਦੇ ਵਿੱਚ ਜੋ ਭਗਵਾਨ ਰਾਮ ਦੀਆਂ ਸਿੱਖਿਆਵਾਂ ਹੈ ਤੇ ਉਹ ਪੂਰੇ ਜਿੱਥੇ ਪਹਿਲਾਂ ਫੈਲਦੀਆਂ ਪੂਰੇ ਬਲਦ ਦੇ ਵਿੱਚ ਆਣ ਵਾਲੇ ਸਮੇਂ ਦੇ ਵਿੱਚ ਵੀ ਆਣ ਵਾਲੀ ਪੀੜ੍ਹੀ ਨੂੰ ਉਹ ਇੱਕ ਚਾਨਣ ਮਨਾਰਾ ਹੋਣਗੀ ਆ ਰਾਮ ਨੂੰ ਬਹੁਤ ਖੁਸ਼ੀ ਹੋਈ ਹੈ ਕਿ ਇਹ ਯਤਰਾ ਕੀਤੀ ਗਈ ਹੈ ਕਿ ਕਿਹਨੇ ਜਾਓਗੇ ਕਿੰਨਾ ਲੱਗੇ ਆ। ਅੱਜ ਲੋਕਾਂ ਵਿੱਚ ਬਹੁਤ ਸ਼ਾਅ ਹੈ ਤੇ ਸਾਰੇ ਲੋਕ ਸੇਵਾ ਦੇ ਨਾਲ ਇਸ ਪਰਬ ਨੂੰ ਮਨਾ ਰਹੇ ਆ ਤੇ ਸਾਰੇ ਲੋਕ ਜਿਹੜੇ ਆ ਬਹੁਤ ਹੀ ਖੁਸ਼ ਆ ਸਾਰੇ ਲੋਕਾਂ ਦੇ ਵਿੱਚ ਆਪਣੇ ਸਭਿ ਸਭਿਤੀ ਦੇ ਪ੍ਰਤੀ ਬੜਾ ਉਤਾਰ ਹੈ ਸਾਰੇ ਲੋਕ ਆਪਣੇ ਧਰਮ ਜਿਹੜਾ ਹੈ ਉਹਦੇ ਪ੍ਰਤੀ ਉਨ੍ਹਾਂ ਦੇ ਵਿੱਚ ਨਿਸ਼ਟਾ ਜਿਹੜੀ ਵਧੀ ਹੈ। ਉਹ ਇਹ ਯਾਤਰਾ ਕੱਟੀ ਜਾ ਰਹੀ ਹੈ ਕੀ ਕਹਿਣਾ ਚਾਹੁੰਦੇ ਕਿੱਦਾਂ ਲੱਗ ਰਿਹਾ ਜੀ ਇਹ ਤਾਂ ਸਾਡੇ ਲਈ ਛੋਟੀ ਦੀਵਾਲੀ ਦਾ ਮਤਲਬ ਹੈ ਜੀ ਇਹ ਤਾਂ ਲੋਕਾਂ ਜੋ ਤੁਸੀਂ ਆਏ ਜਾਏ ਦਿਵਾਲੀ ਮਨਾ ਰਹੇ ਐ ਬੱਚਾ ਬੱਚਾ ਕਈ ਦਿਨਾਂ ਤੋਂ ਤਿਆਰੀ ਕਰਦੇ ਆਏ ਦਿਨ ਦੇਖਣੇ ਵਾਸਤੇ ਚੰਗਾ ਚੰਗਾ ਇੱਕ ਇੱਕ ਛੋਟੇ ਛੋਟੇ ਬੱਚੇ ਨੇ ਉਠਾਇਆ ਹੋਇਆ ਕਾਲ ਸਜੇ ਹੋਏ ਆ ਸਾਰਿਆਂ ਦੇ ਦੇ ਯਾਤਰਾ ਕਿੱਥੇ ਕਿੱਥੇ ਜੀ ਇਹ ਨੂਰਪੁਰ ਸ਼ਿਮੰਦਰ ਤੇ ਹੋ ਗਏ ਜੀ ਸਿਆਣੀ ਮੱਜਰਾ ਬਾয়া ਬਾਜ਼ਾਰ ਤੇ ਬੱਸ ਸਟੈਂਡ ਤੇ ਹੋ ਗਏ ਸ਼ਿਮੰਦਰ ਤੇ ਸਮਾਪਤ ਹੋ ਗਈ ਜੀ ਦੇਖੋ ਅੱਜ ਕੀ ਸੰਦੇਸ਼ ਦੇਣਾ ਚਾਹੋ ਲੋਕਾਂ ਨੂੰ ਅਸੀਂ ਲੋਕਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਆ ਕਿ ਇੱਕ ਮੁੱਟ ਹੋ ਕੇ ਕੋਈ ਵੀ ਧਰਮ ਦਾ ਕੰਮ ਹੋਵੇ ਤਾਂ ਇੱਕ ਮੁੱਟ ਹੋ ਕੇ ਕਰੋ ਇੱਥੇ ਕੋਈ ਪਾਰਟੀ ਬਾਜ਼ੀ ਨਹੀਂ ਹੈ ਅਸੀਂ ਦਾ ਸ਼੍ਰੀ ਰਾਮ ਦੇ ਆ ਸ਼੍ਰੀ ਰਾਮ ਸਭ ਦੇ ਆ ਇੱਕ ਵਾਰ ਨਾ ਲਗਾ ਦੋ ਜੈ ਸ਼੍ਰੀ ਰਾਮ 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 ਆਮ ਰੱਤ ਯਾਤਰਾ ਕੀਤੀ ਜਾ ਰਹੀ ਹੈ ਪੂਰੇ ਦੇਸ਼ ਵਿੱਚ ਪੂਛੀ ਦਾ ਮਾਹੌਲ ਹੈ ਲਗਭਗ 500 ਸਵਾਦ ਦੀ ਇਨਾਇਤ ਲਵਾਏ ਦਿਨ ਮਿਲੇ ਆ ਕਿੱਦਾਂ ਲੱਗ ਰਿਹਾ ਕੀ ਕਰਾ ਚਾਹੋਗੇ ਉਹ ਇਸ ਦਿਨ ਬਧਾਈਆ ਦਿਵਾਨੀਆਂ ਦਿਨ ਮਨਾਇਆ ਜਾ ਰਿਹਾ ਹੈ ਬਧਾਈਆ ਮੇਰੇ ਵੱਲੋਂ ਸਮੂਹ ਭਾਰਤ ਵਾਸੀ ਨੂੰ ਜਿੱਥੇ ਤੁਹਾਡੇ ਹਿੰਦੁਤਵ ਦੇ ਕੋਈ ਬੰਦਾ ਹੈ ਰਾਮ ਨੇ ਨਾ ਕੋਈ ਧਰਮ ਚ ਨਹੀਂ ਬੰਦਿਆ ਰਾਮ ਨੇ ਜਾਤੀ ਦਾ ਤੋਂ ਵੀ ਉੱਪਰ ਚੱਕਿਆ ਹੈ ਰਾਮ ਸਭ ਦੇ ਹੈ ਮੇਰਾ ਵੀ ਰਾਮ ਤੇਰਾ ਵੀ ਰਾਮ ਮੇਰੇ ਅੰਦਰ ਵੀ ਰਾਮ ਤੇਰੇ ਅੰਦਰ ਵੀ ਰਾਮ ਅੱਜ ਇਸ ਰਾਮ ਜੋ ਸਕਲ ਜਗਤ ਰਾਮ ਨੇ ਜਾਣ ਤੁਲਸੀ ਦਾ ਜੀ ਨੇ ਕਿਹਾ ਕਿ ਸਕਲ ਜਗਤ ਰਾਮ ਨੇ ਜਾਣੀ ਕੋਈ ਵੀ ਚੀਜ਼ ਅਦਰੀ ਨੂੰ ਜੇ ਰਾਮ ਤੋਂ ਪਰੇ ਹੋਵੇ ਤੇ ਰਾਮ ਆ ਗਏ ਤੇ ਰਾਮ ਰਾਜੇ